ਬੀਜੇਪੀ ਸਰਕਾਰ ਜ਼ਬਰਦਸਤ ਕਿਸਾਨਾਂ ਦੇ ਅੰਦੋਲਨ ਤੋਂ ਡਰ ਚੁੱਕੀ ਆ। ਸੈਂਟਰ ਸਰਕਾਰ ਦੀਆਂ ਹਦਾਇਤਾਂ ਤੇ ਬੀਜੇਪੀ ਦੀ ਸਰਕਾਰ ਜਿਹੜੀ ਹਰਿਆਣਾ ਦੇ ਵਿੱਚ ਆ, ਜਿਹਦੀ ਅਗਵਾਈ ਮੁੱਖ ਮੰਤਰੀ Manohar Lal Khattar ਕਰ ਨੇ, ਇੱਥੋਂ ਤੱਕ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਕਿ ਇਹ ਵੀ ਐਲਾਨ ਕਰ ਦਿੱਤਾ, ਸਿੱਧੇ ਤੌਰ ਤੇ ਚੇਤਾਵਨੀ ਜਾਰੀ ਕਰ ਦਿੱਤੀ ਹੈ ਕਿ ਅਗਰ ਕਿਸਾਨਾਂ ਨੇ ਹਰਿਆਣੇ ਦੇ ਕਿਸਾਨੀ ਅੰਦੋਲਨ 'ਚ ਭਾਗ ਲਿਆ, ਚਾਹੇ ਉਹ ਤੇ ਚਾਹੇ ਉਹ ਨਾਲ ਆਪਣੇ ਸਾਧਨ ਲੈ ਕੇ ਜਾਣਗੇ, ਤਾਂ ਉਹਨਾਂ ਕਿਸਾਨਾਂ ਦੇ, ਕਿਸਾਨਾਂ ਦੇ ਬੱਚਿਆਂ ਦੇ Passport ਰੱਦ ਕਰ ਦਿੱਤੇ ਜਾਣਗੇ ਤੇ ਟਰੈਕਟਰ, ਟਰਾਲੀਆਂ ਤੇ ਜੇਸੀਬੀ ਮਸ਼ੀਨਾਂ ਅਗਰ ਲੈ ਕੇ ਗਏ ਤਾਂ ਫਿਰ ਉਹ ਜ਼ਬਤ ਕਰ ਦਿੱਤੀਆਂ ਜਾਣਗੀਆਂ। ਮਤਲਬ ਬੰਦਿਆਂ ਦੇ ਜਿਹੜੇ ਨੇ Passport ਰੱਦ ਕੀਤੇ ਜਾਣਗੇ ਤੇ ਸਾਧਨਾਂ ਦੇ ਜਿਹੜੇ ਉਹ ਆਰਸੀ ਕੈਂਸਲ ਕਰ ਦਿੱਤੀ ਜਾਊਗੀ। ਇਦਾਂ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਆਡੀਓ ਵੀਡੀਓ ਵਾਇਰਲ ਕੀਤੀ ਆ ਤੇ ਨਾਲ ਹੀ ਸਵਾਲ ਖੜੇ ਕੀਤੇ ਨੇ ਕਿ ਆਖਰ ਹਰਿਆਣੇ ਦੇ ਵਿੱਚ ਐਮਰਜੈਂਸੀ ਕਿਉਂ? ਇੰਡੀਅਨ ਨੈਸ਼ਨਲ ਲੋਕ ਦਲ ਦੇ ਨੇਤਾ ਅਭੈ ਸਿੰਘ ਚੌਟਾਲਾ ਨੇ ਇੱਕ ਵੀਡੀਓ ਸ਼ੇਅਰ ਕੀਤੀ, ਜਿਹਦੇ ਵਿੱਚ ਪੁਲਿਸ ਦੇ ਮੁਲਾਜ਼ਮ ਪਿੰਡੋਂ ਪਿੰਡ ਜਾ ਕੇ ਅਨਾਉਂਸਮੈਂਟ ਕਰ ਰਹੇ ਕਿ ਅਗਰ ਕਿਸੇ ਕਿਸਾਨ ਨੇ ਇਹਦੇ 'ਚ ਪਾਰਟਿਸਪੇਟ ਕੀਤਾ ਗਏ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਏਗੀ। ਉਧਰ ਅੰਬਾਲਾ ਜ਼ਿਲ੍ਹਾ ਪ੍ਰਸ਼ਾਸਨ ਨੇ ਜਿਹੜੇ ਅੰਬਾਲਾ ਤੋਂ ਪੱਤਰਕਾਰ ਜਾ ਕੇ ਸ਼ੰਭੂ ਬੈਰੀਅਰ ਤੇ ਕਵਰ ਕਰਨਾ ਚਾਹੁੰਦੇ ਸੀ, ਉਹਨਾਂ ਨੂੰ ਵੀ ਰੋਕ ਦਿੱਤਾ, ਜਿਸ ਕਰਕੇ ਹਾਲਾਤ ਹਰਿਆਣੇ ਦੇ ਵਿੱਚ ਮਨੋਹਰ ਲਾਲ ਖੱਟੜ ਸਰਕਾਰ ਨੇ ਐਮਰਜੈਂਸੀ ਵਰਗੇ ਬਣਾ ਦਿੱਤੇ ਨੇ। ਜਿੱਥੇ ਇੱਕ ਪਾਸੇ ਇੰਡੀਅਨ ਨੈਸ਼ਨਲ ਲੋਕ ਦਲ ਨੇ ਨਿਖੇਧੀ ਕੀਤੀ, ਉੱਥੇ ਸੂਬੇ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੇ ਵੀ ਕਿਹਾ ਕਿ ਸੈਂਟਰ ਸਰਕਾਰ ਤੇ ਹਰਿਆਣਾ ਸਰਕਾਰ ਲੋਕਾਂ ਦੇ ਜਿਹੜੀ ਆਵਾਜ਼ ਨੂੰ ਘੁੱਟ ਰਹੀ ਆ ਤੇ ਅਨਡਿਕਲੇਅਰਡ ਐਮਰਜੈਂਸੀ ਲਾਗੂ ਕਰ ਦਿੱਤੀ ਹੈ। ਅਸਲ 'ਚ ਭਲਕੇ ਦਿੱਲੀ ਕੂਚ ਨੂੰ ਲੈ ਕੇ ਕਿਸਾਨ ਪੰਜਾਬ, ਹਰਿਆਣਾ, ਹੋਰ ਸੂਬਿਆਂ ਦੇ ਰਵਾਨਾ ਹੋਣ ਵਾਲੇ। ਵੈਸੇ ਤੇ ਅੱਜ ਸ਼ਾਮ ਨੂੰ ਮੀਟਿੰਗ ਵੀ ਆ, ਲੇਕਿਨ ਇਹਦੇ ਚੱਲਦਿਆਂ ਹਰਿਆਣਾ ਸਰਕਾਰ ਨੇ ਸਹੁੰ ਖਾ ਲਈ ਆ ਕਿ ਇਸ ਵਾਰ ਪੰਜਾਬ ਤੇ ਹਰਿਆਣਾ ਤੋਂ ਇੱਕ ਵੀ ਕਿਸਾਨ ਰਾਸਤੇ ਥਾਣੀ ਲੰਘਣ ਨਹੀਂ ਦੇਣਾ। ਸੱਤ ਸੱਤ ਲੇਅਰਾਂ ਦੀਆਂ ਜਿਹੜੀਆਂ ਰੁਕਾਵਟਾਂ ਖੜੀਆਂ ਕਰ ਦਿੱਤੀਆਂ, ਧਰਤੀ ਮਾਂ ਦੀ ਗੋਦ ਦੇ ਵਿੱਚ ਕਿੱਲ ਗੱਡ ਦਿੱਤੇ ਹੈਗੇ ਨੇ, ਇੱਥੋਂ ਤੱਕ ਕਿ ਪੱਥਰ ਇੰਨੇ ਜ਼ਿਆਦਾ ਲਾ ਦਿੱਤੇ ਨੇ, ਸੜਕਾਂ ਪੁੱਟ ਦਿੱਤੀਆਂ ਨੇ ਤਾਂ ਜੋ ਕੋਈ ਵੀ ਕਿਸੇ ਕਿਸਮ ਦਾ ਸਾਧਨ ਉਹਨਾਂ ਨੂੰ ਪਾਰ ਕਰਦਾ ਹੋਇਆ ਦਿੱਲੀ ਨਾ ਪਹੁੰਚ ਸਕੇ। ਅਜਿਹੀਆਂ ਖਬਰਾਂ ਵੀ ਏਜੰਸੀਆਂ ਵਾਲੇ ਪ੍ਰਕਾਸ਼ਿਤ ਕਰਵਾ ਰਹੇ ਨੇ ਕਿ ਹਾਲਾਤ ਖਰਾਬ ਹੋ ਸਕਦੇ ਨੇ। ਸੱਤ ਅੱਠ ਜ਼ਿਲ੍ਹਿਆਂ ਦੇ ਵਿੱਚ ਨੈੱਟ ਬੰਦ ਕਰ ਦਿੱਤਾ, ਨਾਲ ਦੀ ਨਾਲ ਬਠਿੰਡੇ ਦੇ ਵਿੱਚ ਵੀ ਕਈ ਥਾਵਾਂ ਤੇ ਇੰਟਰਨੈਟ ਸੇਵਾਵਾਂ ਹਰਿਆਣੇ ਵਾਲਾ ਪਾਸੇ ਬੰਦ ਹੋ ਚੁੱਕੀਆਂ। ਇਹ ਵੀ ਜਾਣਬੁੱਝ ਕੇ ਕਿਸਾਨ ਕਹਿ ਰਹੇ ਕਿ ਸਾਡੇ ਤੇ ਇਲਜ਼ਾਮ ਲਗਾ ਰਹੇ ਕਿ ਦਿੱਲੀ ਪਹੁੰਚ ਕੇ ਮਾਹੌਲ ਖਰਾਬ ਕਰ ਸਕਦੇ, ਲੇਕਿਨ ਜਿਹੜੇ Passport ਤੇ ਆਰਸੀ ਜਿਹੜੀ ਆ ਕੈਂਸਲੇਸ਼ਨ ਕਰਨ ਦੀ ਜਿਹੜੀ ਵਾਰਨਿੰਗ ਦਿੱਤੀ ਆ ਅੰਬਾਲਾ ਦੇ ਕਿਸਾਨਾਂ ਨੂੰ, ਉਹ ਚਿੰਤਾ ਵਾਲੀ ਗੱਲ ਹੈ। ਹਾਲਾਂਕਿ ਇਸ ਦੀ ਸਰਕਾਰੀ ਤੌਰ ਤੇ ਕੋਈ ਵੀ ਆਫੀਸਰ, ਨਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਤੇ ਨਾ ਹੀ ਪੁਲਿਸ ਦੇ ਐਸਪੀ ਕੋਈ ਸਪਸ਼ਟੀਕਰਨ ਦੇਣਾ ਚਾਹੁੰਦੇ ਨੇ, ਲੇਕਿਨ ਹਰਿਆਣਾ ਸਰਕਾਰ ਕਹਿੰਦੇ ਨੇ ਕਿ ਕਾਨੂੰਨ ਕਿਸੇ ਨੂੰ ਤੋੜਨ ਦੀ ਆਗਿਆ ਨਹੀਂ ਦਿੱਤੀ ਜਾਏਗੀ। ਅਸਲ ਦੇ ਵਿੱਚ ਅੰਬਾਲਾ ਪੁਲਿਸ ਨਾ ਤੇ ਕਿਸਾਨਾਂ ਨੂੰ ਜਾਣ ਦੇਣਾ ਚਾਹੁੰਦੀ ਆ ਤੇ ਨਾ ਹੀ ਉੱਥੋਂ ਦੇ ਜਰਨਲਿਸਟਾਂ ਨੂੰ। ਜਰਨਲਿਸਟ ਸ਼ੰਭੂ ਬੈਰੀਅਰ ਤੇ ਜਾ ਕੇ ਹਾਲਾਤ ਲੋਕਾਂ ਨੂੰ ਦੱਸਣੇ ਚਾਹੁੰਦੇ ਸੀ ਕਿ ਕਿਵੇਂ ਹਰਿਆਣਾ ਸਰਕਾਰ ਨੇ, ਹਰਿਆਣਾ ਪੁਲਿਸ ਨੇ ਧਰਤੀ ਮਾਂ ਦੀ ਗੋਦ ਹੀ ਕਿੱਲ ਠੋਕ ਠੋਕ ਕੇ ਵਿੰਨ ਦਿੱਤੀ ਆ, ਛਿੱਲ ਦਿੱਤੀ ਹੈਗੀ ਆ ਤੇ ਫਿਰ ਸੱਤ ਕਿਸਮ ਦੀਆਂ ਲੇਅਰ ਲਾ ਕੇ ਰਾਸਤੇ ਪੁੱਟ ਵੀ ਦਿੱਤੇ ਨੇ ਤੇ ਰੁਕਾਵਟਾਂ ਖੜੀਆਂ ਕਰ ਦਿੱਤੀਆਂ ਨੇ। ਟਾਈਮਜ਼ ਆਫ ਇੰਡੀਆ 'ਚ ਪ੍ਰਕਾਸ਼ਿਤ ਖਬਰ ਦੇ ਹਵਾਲੇ ਦੇ ਨਾਲ ਅੰਬਾਲਾ ਤੋਂ ਜਸਕਰਨ ਸਿੰਘ ਹੋਣਾਂ ਦੀ ਖਬਰ ਇਹ ਵੀ ਨਸ਼ਰ ਕਰ ਰਹੀ ਹੈ ਕਿ ਜਿਹੜੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਤੇ ਸਬੰਧ ਦੇ ਵਿੱਚ ਇਹ ਕਿਹਾ ਗਿਆ ਇੱਕ ਪੁਲਿਸ ਵਾਲੇ ਦੀ ਆਵਾਜ਼ ਆ, ਪੀਸੀਆਰ ਦੇ ਥਰੂ ਵਾਇਰਲ ਵੀਡੀਓ ਹੋ ਚੁੱਕੀ। ਉਹਦੇ 'ਚ ਕਿਹਾ ਕਿ ਇਹ ਸਾਰੇ ਕਿਸਾਨਾਂ ਨੂੰ ਸੂਚਿਤ ਕੀਤਾ ਜਾਂਦਾ ਕਿ ਅਗਰ ਕਿਸੇ ਵੀ ਕਿਸਾਨ ਨੇ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ ਜਾਂ ਉਹ ਸ਼ੰਭੂ ਟੋਲ ਤੇ ਇਕੱਠੇ ਹੋਏ ਤਾਂ ਪਰਮਿਸ਼ਨ ਨਹੀਂ ਹੈ। ਕੋਈ ਵੀ ਅਗਰ ਕਿਸੇ ਵੀ ਪਿੰਡ ਵਾਸੀ ਨੇ ਇਸ ਅੰਦੋਲਨ ਦੇ ਵਿੱਚ ਭਾਗ ਲਿਆ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਔਰ ਅਗਰ ਕਿਸੇ ਕਿਸਾਨ ਨੇ ਟਰੈਕਟਰ, ਟਰਾਲੀ, ਜੇਸੀਬੀ ਆਦਿ ਦਾ ਇਸ ਅੰਦੋਲਨ 'ਚ ਇਸਤੇਮਾਲ ਕੀਤਾ ਤੇ ਫਿਰ ਉਹਨਾਂ ਦੇ Passport ਤੇ ਜਿਹੜੇ ਟਰੈਕਟਰ ਤੇ ਜਾਂ ਹੋਰ ਜੇਸੀਬੀ ਸਾਧਨ ਨੇ, ਉਹਨਾਂ ਦੀ ਰਜਿਸਟ੍ਰੇਸ਼ਨ ਮਤਲਬ ਆਰਸੀ ਵੀ ਕੈਂਸਲ ਕੀਤੀ ਜਾਊਗੀ। ਇਸ ਮਸਲੇ ਦੇ ਵਿੱਚ ਜਸਕਰਨ ਸਿੰਘ ਹੋਣਾਂ, ਜਿਹੜੇ ਟਾਈਮਜ਼ ਆਫ ਇੰਡੀਆ ਦੇ ਅੰਬਾਲਾ ਤੋਂ ਪੱਤਰਕਾਰ, ਉਹਨਾਂ ਨੇ ਹਰਿਆਣੇ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਦੇ ਨਾਲ ਗੱਲ ਕੀਤੀ ਆ। ਉਹਨਾਂ ਨੇ ਕਿਹਾ ਕਿ ਸੈਂਟਰ ਸਰਕਾਰ ਨੂੰ ਤੁਰੰਤ ਕਿਸਾਨਾਂ ਦੀ ਆਵਾਜ਼ ਸੁਣਨੀ ਚਾਹੀਦੀ ਆ ਤੇ ਉਹਨਾਂ ਦੀਆਂ ਦਰਪੇਸ਼ ਮੁਸ਼ਕਲਾਵਾਂ ਦਾ ਹੱਲ ਕੱਢਣਾ ਚਾਹੀਦਾ। ਦੂਜੇ ਪਾਸੇ ਇਸ ਵੀਡੀਓ ਨੂੰ ਸ਼ੇਅਰ ਕਰਦੇ ਹੋਏ ਇੰਡੀਅਨ ਨੈਸ਼ਨਲ ਲੋਕ ਦਲ ਦੇ ਸਕੱਤਰ ਜਨਰਲ ਤੇ ਸਾਬਕਾ ਐਮਐਲਏ ਅਭੈ ਸਿੰਘ ਚੌਟਾਲਾ ਨੇ ਕਿਹਾ ਕਿ ਹਰਿਆਣਾ ਦੇ ਵਿੱਚ ਅਨਡਿਕਲੇਅਰਡ ਐਮਰਜੈਂਸੀ ਲਾਗੂ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਹਰਿਆਣਾ ਦਾ ਜਿਹੜਾ ਸਰਕਾਰ ਦਾ ਜਿਹੜਾ ਇੱਕ ਇੱਕ ਡਿਕਟੇਟਰਸ਼ਿਪ ਆ, ਇਹ ਰਵੱਈਆ ਬਹੁਤ ਹੀ ਮਾੜਾ ਔਰ ਪਿੰਡਾਂ ਦੇ ਵਿੱਚ ਜਾ ਕੇ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਜਿਹੜੇ ਵੀ ਕਿਸਾਨ ਇਸ ਅੰਦੋਲਨ 'ਚ ਪਾਰਟਿਸਪੇਟ ਕਰਨਗੇ, ਉਹਨਾਂ ਦੇ Passport ਰੱਦ ਕਰ ਦਿੱਤੇ ਜਾਣਗੇ, ਮਸ਼ੀਨਰੀ ਜ਼ਬਤ ਕਰ ਲਈ ਜਾਊਗੀ। ਉਹਨਾਂ ਕਿਹਾ ਕਿ ਸ਼ਰੇਆਮ ਧੱਕੇਸ਼ਾਹੀ ਆ, ਜਦ ਕਿ ਇੱਕ ਫਰੀਡਮ ਆਫ ਐਕਸਪ੍ਰੈਸ਼ਨ ਦਾ ਵੀ ਉਹਦਾ ਘਾਣ ਕੀਤਾ ਜਾ ਰਿਹਾ, ਨਾਲ ਦੀ ਨਾਲ ਇੱਕ ਡੈਮੋਕ੍ਰੇਸੀ ਦਾ ਵੀ ਕਤਲ ਆ। ਇਹ ਕਲੀਅਰ ਕੱਟ ਉਹਨਾਂ ਕਿਹਾ ਕਿ ਹਰਿਆਣੇ ਦੀ ਇਹ ਸਰਕਾਰ ਵਾਇਲੇਸ਼ਨ ਕਰ ਰਹੀ ਆ। ਉਧਰ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਪ੍ਰਧਾਨ ਸੁਰਜੀਤ ਸਿੰਘ ਫੂਲ ਹੋਣਾਂ ਕਿਹਾ ਕਿ ਉਹਨਾਂ ਨੇ ਤਿਆਰੀਆਂ ਮੁਕੰਮਲ ਰੂਪ ਵਿੱਚ ਕਰਕੇ ਰੱਖੀਆਂ ਹੋਈਆਂ, ਉਹ ਲਾਜ਼ਮੀ ਤੌਰ ਤੇ ਜਾਣਗੇ, ਲੇਕਿਨ ਹਰਿਆਣਾ ਸਰਕਾਰ ਦਾ ਜਿਹੜਾ ਰਵੱਈਆ ਉਹ ਕਾਫੀ ਨਿੰਦਣਯੋਗ ਹੈ। ਇਸ ਮਸਲੇ ਦੇ ਵਿੱਚ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਕਿਸਾਨਾਂ ਦੀ ਮਸ਼ੀਨਰੀ ਜ਼ਬਤ ਕੀਤੀ ਜਾਊਗੀ, ਆਰਸੀ ਰੱਦ ਕੀਤੀ ਜਾਊਗੀ, Passport ਰੱਦ ਕੀਤੇ ਜਾਣਗੇ, ਇਸ ਮਸਲੇ ਦੇ ਵਿੱਚ ਨਾ ਹੀ ਹੁਣ ਅੰਬਾਲਾ ਦੇ ਡਿਪਟੀ ਕਮਿਸ਼ਨਰ, ਨਾ ਹੀ ਅੰਬਾਲਾ ਪੁਲਿਸ ਦੇ ਐਸਪੀ ਇਸ ਮਸਲੇ ਦੇ ਵਿੱਚ ਕੋਈ ਸਰਕਾਰੀ ਤੌਰ ਤੇ ਪੁਸ਼ਟੀ ਕਰਨਾ ਚਾਹੁੰਦੇ। ਉਹ ਤੇ ਇੱਥੋਂ ਤੱਕ ਕਹਿ ਰਹੇ ਨੇ ਕਿ ਉਹਨਾਂ ਵੱਲੋਂ ਤਾਂ ਕਿਸੇ ਜਰਨਲਿਸਟ ਨੂੰ ਵੀ ਰੋਕਿਆ ਨਹੀਂ ਜਾ ਰਿਹਾ। ਅਸਲ 'ਚ ਭਲਕੇ ਤੇਰਾਂ ਤਰੀਕ ਨੂੰ ਦਿੱਲੀ ਰਵਾਨਾ ਹੋਣ ਵਾਸਤੇ ਜਿਹੜੇ ਕਿਸਾਨ ਤਿਆਰੀ ਕਰਕੇ ਬੈਠੇ ਨੇ, ਮੰਨਿਆ ਜਾ ਰਿਹਾ ਕਿ ਇਹਨੂੰ ਕਿਸਾਨੀ ਅੰਦੋਲਨ ਦੋ ਕਿਹਾ ਜਾ ਸਕਦਾ, ਕਿਉਂਕਿ ਜਿਹੜਾ ਪੰਦਰਾਂ ਮਹੀਨੇ ਕਿਸਾਨੀ ਅੰਦੋਲਨ ਤਿੰਨ ਖੇਤੀਬਾੜੀ ਕਾਨੂੰਨਾਂ ਨੂੰ ਲੈ ਕੇ ਹੋਇਆ ਸੀ, ਉਸ ਨੂੰ ਵੱਡੀ ਕਾਮਯਾਬੀ ਮਿਲੀ ਸੀ ਔਰ ਭਾਰਤ ਸਰਕਾਰ, ਖਾਸ ਕਰਕੇ ਨਰਿੰਦਰ ਮੋਦੀ ਦੀ ਸਰਕਾਰ ਨੇ ਅਗਰ ਸੱਤ ਸਾਲਾਂ ਦੌਰਾਨ ਕੋਈ ਬਿੱਲ ਵਾਪਸ ਲਏ ਸੀ ਤੇ ਉਹ ਕਿਸਾਨਾਂ ਨੇ ਬਿੱਲ ਵਾਪਸ ਕਰਵਾਏ ਸੀ। ਹੁਣ ਹਰਿਆਣਾ ਪੁਲਿਸ ਨੇ ਸ਼ੰਭੂ ਬੈਰੀਅਰ ਸਮੇਤ ਜਿੰਨੇ ਵੀ ਪੰਜਾਬ ਤੋਂ ਹਰਿਆਣਾ ਜਾਣ ਵਾਲੇ ਜਿੰਨੇ ਵੀ ਰਾਹ ਨੇ, ਥਾਵਾਂ ਨੇ, ਉਹ ਸਾਰੇ ਬਲੌਕ ਕਰ ਦਿੱਤੇ ਗਏ ਨੇ, ਜਿਸ ਕਰਕੇ ਲੋਕਾਂ ਦੀ ਖੱਜਲ ਖੁਆਰੀ ਵੱਧ ਗਈ ਹੈ। ਅਸਲ ਦੇ ਵਿੱਚ ਜਿਹੜਾ ਸ਼ੰਭੂ ਬੈਰੀਅਰ, ਜਿਹੜਾ ਨੈਸ਼ਨਲ ਹਾਈਵੇ ਚੁਤਾਲੀ ਹੈ, ਜਿਹੜਾ ਜੀਟੀ ਰੋਡ ਹੈ, ਇਹ ਪੰਜਾਬ ਤੇ ਹਰਿਆਣੇ ਨੂੰ ਜੋੜਦਾ ਹੈਗਾ। ਇੱਥੇ ਜ਼ਬਰਦਸਤ ਹਰਿਆਣੇ ਨੇ ਜਿਹੜੀ ਆ ਇੱਥੇ ਨਾਕਾਬੰਦੀ ਕੀਤੀ ਹੋਈ। ਇੱਥੋਂ ਤੱਕ ਕਿ ਅਗਰ ਦਿੱਲੀ ਦੀ ਗੱਲ ਕੀਤੀ ਜਾਵੇ ਤਾਂ ਟਿਕਰੀ, ਸ਼ੰਭੂ, ਗਾਜ਼ੀਪੁਰ ਤੇ ਵੀ ਜਿਹੜੇ ਨੇ ਸਿੰਘੂ ਬਾਰਡਰ, ਉੱਥੇ ਵੀ ਦਿੱਲੀ ਪੁਲਿਸ ਦੇ ਪੁਲਿਸ ਕਮਿਸ਼ਨਰ ਜਾਂ ਹੋਰ ਜਿਹੜੇ ਅਧਿਕਾਰੀ ਨੇ ਵੱਡੀ ਗਿਣਤੀ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਉਹਨਾਂ ਵੱਲੋਂ ਵੀ ਰਾਹ ਜਿਹੜੇ ਨੇ ਉਹ ਰੋਕੇ ਗਏ ਨੇ ਕਿ ਕਿਸੇ ਕਿਸਮ ਦਾ ਕਿਸਾਨ ਇੱਥੇ ਪਹੁੰਚ ਨਾ ਜਾਵੇ। ਇਸ ਮਸਲੇ ਜਿਹੜਾ ਆ ਜਿਹੜਾ ਹਰਿਆਣਾ ਸਰਕਾਰ ਦਾ ਫੈਸਲਾ, ਇਸ ਮਸਲੇ ਦੇ ਵਿੱਚ ਬਹੁਤ ਚਿੰਤਾ ਦੇ ਵਧਾ ਦਿੱਤੀ ਗਈ ਹੈ ਕਿ ਅਗਰ Passport ਤੇ ਆਰਸੀ ਕੈਂਸਲ ਕੀਤੀ ਜਾਊਗੀ ਤੇ ਕਿਸਾਨਾਂ ਨੂੰ ਡਰਾਵਾ ਦਿੱਤਾ ਜਾ ਰਿਹਾ। ਉਧਰ ਹਰਿਆਣੇ ਦੇ ਗ੍ਰਹਿ ਮੰਤਰੀ ਜਿਹੜੇ ਨੇ ਅਨਿਲ ਵਿਜ, ਉਹਨਾਂ ਨੇ ਕਿਹਾ ਕਿ ਜਿਹੜੀ ਵੀ ਗੱਲਬਾਤ ਆ ਉਹ ਜਿਹੜੀ ਹੱਲ ਸਿਰਫ ਤੇ ਸਿਰਫ ਬੈਠ ਕੇ ਹੀ ਹੱਲ ਹੋ ਸਕਦੀ ਆ। ਉਹਨਾਂ ਕਿਹਾ ਕਿ ਇਸ ਮਸਲੇ ਦੇ ਵਿੱਚ ਸੈਂਟਰ ਸਰਕਾਰ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਮੁਸ਼ਕਲਾਂ ਹੱਲ ਕੀਤੀਆਂ, ਜਿਹੜੇ ਮਸਲੇ ਰਹਿ ਗਏ ਨੇ ਉਹ ਬੈਠ ਕੇ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਇਹ ਵੀ ਉਹਨਾਂ ਕਿਹਾ ਕਿ ਪੀਐਮ ਰਿਲੀਫ ਫੰਡ ਚੋਂ ਵੀ ਦੋ ਲੱਖ ਰੁਪਏ ਦੀਆਂ ਤਿੰਨ ਕਿਸ਼ਤਾਂ ਜਿਹੜੀਆਂ ਉਹ ਦਿੱਤੀਆਂ ਜਾ ਚੁੱਕੀਆਂ ਨੇ, ਲੇਕਿਨ ਸੈਂਟਰ ਦੇ ਜਿਹੜੇ ਵਜ਼ੀਰ ਉਹ ਪੰਜਾਬ ਦੇ ਕਿਸਾਨਾਂ ਨਾਲ ਮੀਟਿੰਗਾਂ ਵੀ ਕਰ ਰਹੇ ਨੇ, ਲੇਕਿਨ ਇਸ ਦੇ ਬਾਵਜੂਦ ਕਿਸਾਨ ਦਿੱਲੀ ਜਾਣ ਤੇ ਅੜੇ ਹੋਏ ਨੇ। ਪਰ ਸਵਾਲ ਹੈ ਕਿ ਹਰਿਆਣਾ ਸਰਕਾਰ ਕੌਣ ਹੁੰਦੀ ਆ ਕਿ ਅੰਦੋਲਨ ਦੇ ਵਿੱਚ ਜਿਹੜਾ ਸੰਵਿਧਾਨਕ ਤੌਰ ਤੇ ਹੱਕ ਆ ਤੇ ਜੇ ਉਹਦੇ 'ਚ ਪਾਰਟੀਸਪੇਟ ਸ਼ਮੂਲੀਅਤ ਕਰਦਾ ਤੇ ਉਹਦੇ Passport ਤੇ ਉਹਨਾਂ ਦੇ ਸਾਧਨਾਂ ਦੀ ਆਰਸੀ ਰੱਦ ਕੀਤੀ ਜਾਵੇ। ਫਿਲਹਾਲ ਇਸ ਜਾਣਕਾਰੀ ਦੇ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।